ਬਰਾੜਾ, ਅੱਜ ਫਿਰ ਕ੍ਰੇਟ ਨਵੇਂ ਲਵਾ ਲਏ ਜਮਾਂ, ਹਨਾ?
ਕ੍ਰੇਟ ਨਹੀਂ ਨਵੇਂ ਲਵਾਏ ਬਾਈ।
ਲੈ, ਨਵੇਂ ਹੀ ਐ, ਹੋਰ ਕੀ ਹੈ ਇਹ?
ਨਵੇਂ ਨਹੀਂ, ਵਾਸ਼ ਕਰਕੇ ਫਿਰ ਜਾਨਵਰ ਪਾਉਣੇ, ਤੈਨੂੰ ਦੱਸਿਆ। ਸਪਰੇਅ ਮਾਰ ਕੇ ਆਏ ਨਹੀਂਗਾ ਜਾਨਵਰ ਨੂੰ ਕੋਈ ਦਿੱਕਤ ਆ ਜੀ।
ਇਹਦਾ ਯਾਰ ਸਫਾਈ ਪੂਰੀ ਹੈ ਯਾਰ ਤੇਰੀ ਤਾਂ ਫਿਰ।
ਪੂਰੀ ਸਫਾਈ, ਵੇਖ ਲੈ ਹੇਠਾਂ ਵੇਖ ਲੈ ਸਾਰੇ ਯਾਰ, ਕੋਈ ਦਿਖਾ ਸਫਾਈ ਵੇਖ, ਸੁੱਕਾ ਵੇਖ ਫਾਰਮ, ਇੱਧਰ ਵੀ ਸੁੱਕਾ ਨਾ ਉੱਧਰ ਵੀ ਸੁੱਕਾ।
ਉਧਰ ਵੀ ਸੁੱਕਾ, ਜਮਾਂ ਸਾਫ ਆ।
ਨਹੀਂ, ਆਮ ਫਾਰਮਾਂ ਚਲਾ ਜਾਈ ਬਈ।
ਹਾਂ।
ਸਾਰਿਆਂ ਦੇ ਨਰਕ ਹੋ ਗਿਆ।
ਇਹ ਤਾਂ ਹੈਗਾ ਬਈ।
ਹੈਗਾ ਨਾ?
ਹਾਂ।
ਬਈ ਐਤਕੀਂ ਆਪਾਂ ਮੇਨ ਮੋਟਿਵ ਸਫਾਈ ਤੇ ਬਿਮਾਰੀ ਤੇ ਧਿਆਨ ਦਿੱਤਾ ਜਮਾਂ।
ਠੀਕ ਹੈ ਬਈ।
ਕੁਦਰਤੀ ਆ ਜੇ, ਕਹਿਣਾ ਕੀ ਹੈ, ਰੱਬ ਨਾ ਮਾਰੇ ਹਨਾ।
ਹਾਂ।
ਪਰ ਮਾਰ ਪ੍ਰਮਾਤਮਾ ਤੋਂ ਡਰ ਕੇ ਕਹਿੰਦੇ ਆ, ਪਰ ਐਤਕੀਂ ਕਿਸੇ ਦਾ ਨੁਕਸਾਨ ਨਹੀਂ ਹੋਣ ਦਿੰਦੇ।
ਠੀਕ ਹੈ ਬਈ।
ਹਾਂ।
ਐਡੀ ਵੱਡੀ ਸਟੇਟਮੈਂਟ ਜਾਰੀ ਕਰਤੀ ਤੂੰ, ਨੁਕਸਾਨ ਨਹੀਂ ਹੋਣ ਦੇਣਾ ਕਿਸੇ ਦਾ।
ਨੁਕਸਾਨ ਨਹੀਂ ਹੋਣ ਦਿੰਦੇ ਕਿਸੇ ਦਾ ਛੇਤੀ ਕਿਸੇ।
ਠੀਕ ਹੈ ਬਈ।
ਕੁਦਰਤੀ ਹੋਏ, ਪਰ ਫਿਰ ਵੀ ਮੈਂ ਇਹ ਗੱਲ ਕਹਿਣਾ, ਆਪਦੀ ਤਸੱਲੀ ਕਰਕੇ ਚੈੱਕ ਕਰਕੇ ਮਾਲ ਇੱਥੇ ਲੈ ਗਿਆ, ਪਰ ਬਾਹਰ ਦੀ ਕੋਈ ਗਾਰੰਟੀ ਨਹੀਂ ਹੈ ਤੈਨੂੰ ਕਹਿੰਦਾ।
ਬਾਅਦ ਚ ਤਾਂ ਜੋ ਮਰਜ਼ੀ ਹੋ ਸਕਦਾ ਕੋਈ, ਹਨਾ।
ਹਾਂ। ਕੁਝ ਵੀ ਹੋ ਸਕਦਾ।
ਠੀਕ ਹੈ ਬਈ।
ਆਪਦੀ ਫੁੱਲ ਜ਼ਿੰਮੇਵਾਰੀ ਨਾਲ ਦੇਵਾਂਗੇ ਮਾਲ ਅਸੀਂ।
ਠੀਕ ਹੈ ਬਈ।
ਇੱਥੇ ਫਾਰਮ ਤੇ 10 ਘੰਟਾ ਬਾਈ, ਅੱਧਾ ਘੰਟਾ ਬਾਈ ਬੰਦਾ ਪੂਰਾ ਪਰਖ ਵਾਲਾ, ਨੌਲੇਜ ਵਾਲਾ ਬੰਦਾ ਆ ਜੇ।
ਹਾਂ।
ਆਪਣੇ ਫਾਰਮ ਤੇ। ਵੇਖ ਲੇ, ਚੈੱਕ ਕਰ ਲੇ ਮਾਲ ਨੂੰ ਐ ਪੂਰੇ। ਕੋਈ ਇੱਕ ਜਾਨਵਰ ਵੀ ਵਿਖਾ ਦੇ ਹੁਣ, ਇੰਨਾ ਫਿਰਦਾ, ਕੱਲਾ ਆਹ ਮੁਰਗਾ ਰਹਿ ਗਿਆ ਆਪਣੇ ਕੋਲ, ਹਨਾ।
ਇਹ ਅੱਜ ਤਾਂ ਹੀ ਨਹੀਂ ਵਿਕਿਆ, ਕੱਲਾ ਮੁਰਗਾ ਰਹਿ ਗਿਆ, ਵੇਚਿਆ ਨਹੀਂ। ਹਾਂ।
ਦੇਣਾ ਨਹੀਂ ਆਪਾਂ ਮੁਰਗੀ ਕਹਿ ਕੇ ਮੁਰਗਾ ਕਹਿੰਦੇ ਅੱਗੇ ਬਈ ਕਿਸੇ ਨੂੰ।
ਹਾਂ, ਇਹ ਤਾਂ ਹੈ।
ਹੈਂ? ਆਹ ਵੇਖ ਇੱਧਰ, ਕੱਲਾ ਮੁਰਗਾ ਰਹਿ ਗਿਆ, ਨਹੀਂ ਦਿੱਤਾ।
ਠੀਕ ਹੈ ਬਈ।
ਵਿਖਾ ਦੇ ਇੱਕ ਵੀ ਜਾਨਵਰ ਨੂੰ ਕੋਈ ਦਿੱਕਤ।
ਨਹੀਂ ਨਹੀਂ, ਜਮਾਂ ਸਹੀ ਫਿਰਦੇ ਸਾਰੇ, ਓਕੇ।
ਓਕੇ ਨਾ?
ਹਾਂ।
ਪਰ ਫਿਰ ਵੀ ਆਪਦਾ ਤੁਸੀਂ ਆਪਦੀ ਮਨ ਦੀ ਤਸੱਲੀ, ਸਾਡੇ ਤੇ ਯਕੀਨ ਤੇ ਭਰੋਸੇ ਸਾਡੇ ਤੇ ਵੀ ਨਹੀਂ ਰਹਿਣਾ।
ਹਾਂ।
ਪਰ ਤਸੱਲੀ ਕਰਕੇ, ਕਿਉਂਕਿ ਵਪਾਰ ਲੈਣਾ ਬਾਈ ਇਹ।
ਠੀਕ ਹੈ ਬਈ, ਓਕੇ।
ਠੀਕ ਆ ਬਾਈ, ਓਕੇ।